ਪਹਿਲਾਂ ਬਰਾਤਾਂ ਵੀ ਰਾਤ ਰਹਿੰਦੀਆਂ ਸੀ, ਹੁਣ ਤੇ ਮੇਰੇ ਖਿਆਲ 'ਚ ਰਾਤ ਰੱਖਣੀ ਬੜੀ ਮੁਸ਼ਕਲ ਹੈ, ਉਹ ਤੇ ਦੋ ਤਿੰਨਾਂ ਘੰਟਿਆਂ 'ਚ ਹੀ ਤਬਾਹੀ ਮਚਾ ਦਿੰਦੇ ਆ। ਜਿਹੜੀ ਬੰਦੇ ਦੀ ਇੰਨਿਆਂ ਸਾਲਾਂ ਦੀ ਮਿਹਨਤ ਆ, ਉਹ ਤਾਂ ਦੋ ਤਿੰਨਾਂ ਘੰਟੇ 'ਚ ਤਬਾਹੀ ਮਚਾਈ ਹੁੰਦੀ। ਇੰਨਿਆਂ ਦਿਨਾਂ ਦਾ ਪਨੀਰ ਜਮ੍ਹਾਂ ਕੀਤਾ, ਇੰਨਿਆਂ ਦਿਨਾਂ ਦੇ ਦਹੀਂ ਇਕੱਠੇ ਕੀਤੇ, ਇੰਨਿਆਂ ਦਿਨਾਂ ਦਾ ਸਮਾਨ ਇਕੱਠਾ ਕੀਤਾ, ਖੌਰੂ ਪਾ ਕੇ ਨਿਕਲ ਨਿਕਲ ਗਏ ਅਸੀਂ ਆਪਣੇ ਘਰਾਂ ਨੂੰ। ਮਸਤੀ ਪੁਰਾਣਾ ਸਮਾਂ ਹੁੰਦਾ ਸੀ, ਬਰਾਤਾਂ ਵੱਧ ਜਾਂਦੀਆਂ ਸੀ। ਬਰਾਤਾਂ ਦੇ ਵਿੱਚ ਹਥਿਆਰ ਵੀ ਲੋਕ ਇਸ ਕਰਕੇ ਲੈਂਦੇ ਸੀ, ਖਤਰਾ ਹੁੰਦਾ ਸੀ ਰਸਤੇ 'ਚ ਕੋਈ ਲੁੱਟ ਖਸੁੱਟ ਨਾ ਕਰੇ। ਹੁਣ ਤਾਂ ਸੁੱਖ ਨਾਲ ਬਰਾਤ ਕੋਲੋਂ ਪਿੰਡ ਬਚਾਉਣਾ ਪੈਂਦਾ। ਹੁਣ ਤਾਂ ਬਰਾਤ ਕੋਲੋਂ ਪਿੰਡ ਬਚਾਉਣਾ ਪੈਂਦਾ ਵੀ ਵੇਖਿਓ ਭਾਈ, ਬਚਾ ਕੇ ਰੱਖਿਓ, ਤੁਹਾਡੇ ਜਵਾਕ ਨਾ ਚੁੱਕ ਕੇ ਲੈ ਜਾਣ। ਗੁੱਸਾ ਨਾ ਮਨਾਇਓ, ਹਕੀਕਤ ਹੈ, ਬਚਾਉਣ ਵਾਲੀ ਗੱਲ ਹੀ ਹੈ। ਖਾਲੀ ਹੱਥਾਂ ਨਾਲ ਆਉਂਦੇ ਨੇ, ਮੁੰਦਰੀਆਂ ਪਾ ਕੇ ਲੈ ਜਾਂਦੇ ਨੇ। ਗੱਡੀਆਂ ਆਉਂਦੀਆਂ ਨੇ, ਕੰਬਲ ਲੈ ਜਾਂਦੇ ਨੇ, ਵੱਡੇ ਵੱਡੇ ਟੋਕਰੇ ਲੈ ਜਾਂਦੇ ਨੇ ਫਰੂਟਾਂ ਦੇ। ਨਾਲੇ ਧੀ ਦਿੱਤੀ ਅਗਲੇ ਨੇ। ਜਲੀਲ ਕਰ ਰਹੇ ਹਾਂ ਅਸੀਂ ਉਸ ਬਾਪ ਨੂੰ ਜਿਹਨੇ ਧੀ ਨੂੰ ਜਨਮ ਦਿੱਤਾ। ਜਲੀਲ ਕੀਤਾ ਜਾ ਰਿਹਾ ਸਮਾਜ ਵਿੱਚ, ਉਹਨੂੰ ਅਹਿਸਾਸ ਕਰਾਇਆ ਜਾ ਰਿਹਾ। ਇੱਕ ਉਦਣ ਅਹਿਸਾਸ ਕਰਾਉਂਦੇ ਆ ਜਦੋਂ ਧੀ ਦਾ ਜਨਮ ਹੁੰਦਾ ਹੈ, ਜਿੱਦਣ ਧੀ ਦਾ ਆਨੰਦ ਕਾਰਜ ਹੁੰਦਾ ਉਦਣ ਫਿਰ ਜਲੀਲ ਕਰਾਇਆ ਜਾਂਦਾ ਵਿਚੋਲਿਆਂ ਵੱਲੋਂ। ਤੇ ਨਾਲੇ ਇਹ ਕਿਹਾ ਜਾਂਦਾ ਧੀਆਂ ਵਾਲਿਆਂ ਦਾ ਤਾਂ ਸਿਰ ਨੀਵਾਂ ਹੁੰਦਾ ਹੈ। ਕੌਣ ਕਹਿੰਦਾ ਧੀਆਂ ਵਾਲਿਆਂ ਦਾ ਸਿਰ ਨੀਵਾਂ ਹੁੰਦਾ ਹੈ? ਦੋ ਦਿਨ ਆਪਣਾ ਪੁੱਤ ਕਿਸੇ ਦੇ ਘਰ ਕੰਮ ਕਰਨ ਲਈ ਭੇਜੋ, ਸਿਦਕ ਵੇਖੋ ਉਸ ਬਾਪ ਦਾ ਜਿਹਨੇ ਧੀ ਕੋਠੇ ਵਰਗੀ ਜਵਾਨ ਕਰਕੇ ਇੰਨੀ ਵਿਦਿਆ ਦੇ ਕੇ ਤੁਹਾਡੇ ਘਰ ਤੋਰਿਆ ਹੈ। ਇਹ ਉਸ ਨੂੰ ਪੁੱਛ ਕੇ ਵੇਖੋ, ਕਹਿਣਾ ਬੜਾ ਸੌਖਾ ਹੈ। ਮੈਂ ਕੋਈ ਲੀਡਰ ਨਹੀਂ ਹਾਂ ਕੌਮ ਦਾ, ਪਰ ਮੇਰਾ ਵਸ ਚੱਲੇ ਨਾ ਸਾਧ ਸੰਗਤ, ਨਿਯਮ ਇਹ ਬਣਨੇ ਚਾਹੀਦੇ ਨੇ ਵੀ ਲੜਕੇ ਦਾ ਬਾਪ ਲੜਕੀ ਦੇ ਬਾਪ ਨੂੰ ਜਾ ਕੇ ਕਹੇ ਜੀ ਧੀ ਸਾਡੀ ਹੈ, ਨੂੰਹ ਜਿਹੜੀ ਹੈ ਸਾਡੀ ਧੀ ਹੈ, ਤੁਸੀਂ ਇਹਨੂੰ ਪੜ੍ਹਾਇਆ ਲਿਖਾਇਆ, ਜਿੰਨਾ ਇਹ ਤੇ ਖਰਚਾ ਤੁਸੀਂ ਕੀਤਾ ਕੁਝ ਸਾਡੇ ਕੋਲੋਂ ਸੇਵਾ ਲਓ। ਮੈਂ ਕਹਿੰਦਾ ਬਾਪ ਦੀਆਂ ਭਾਵੇਂ ਪੰਜ ਧੀਆਂ ਵੀ ਕਿਉਂ ਨਾ ਹੋਣ, ਉਹਨੂੰ ਦੁਖਣਾ ਹੀ ਨਹੀਂ ਕੁਝ, ਉਹਨੂੰ ਮਹਿਸੂਸ ਹੀ ਨਹੀਂ ਹੋਣਾ। ਜਦੋਂ ਨੂੰ ਇੱਕ ਧੀ ਤੋਰਨ ਲੱਗਿਆ ਇਹ ਮਹਿਸੂਸ ਕੀਤਾ ਜਾਂਦਾ ਹੈ, ਆਪ ਵਿਚਾਰਾ ਸਾਰੀ ਜ਼ਿੰਦਗੀ ਸਾਈਕਲ ਤੇ ਧੱਕੇ ਖਾਂਦਾ ਹੈ। ਜੇ ਪੈਸੇ ਹੁੰਦੇ ਤੇ ਆਪ ਨਾ ਮੋਟਰਸਾਈਕਲ ਗੱਡੀ ਲੈਂਦੇ, ਪਰ ਧੀ ਨੂੰ ਤੋਰਨ ਲੱਗਿਆਂ ਗੱਡੀਆਂ ਦਿੱਤੀਆਂ ਜਾ ਰਹੀਆਂ ਨੇ। ਕਿਉਂ ਜੀ? ਹੈਸੀਅਤ ਹੁੰਦੀ ਹੈ ਗੱਡੀ ਦੇਣ ਦੀ ਉਹਨਾਂ ਦੀ। ਜੇ ਇੰਨੇ ਤੁਸੀਂ ਹੈਗੇ ਜੇ ਆਪਣੀ ਗੱਡੀ ਆਪ ਖਰੀਦੋ ਨਾ, ਆਪਣੇ ਕੂਲਰ ਆਪਣੀਆਂ ਫਰਿੱਜਾਂ ਆਪ ਖਰੀਦੋ, ਧੀ ਵਾਲਿਆਂ ਵੱਲ ਕਿਉਂ ਵੇਖਦੇ ਹੋ? ਪਰ ਨਾ ਉਧਰ ਵੀ ਜਦੋਂ ਸ਼ਗਨ ਲੱਗਣਾ ਹੁੰਦਾ ਨਾ, ਸਾਨੂੰ ਇੰਜ ਲੱਗ ਰਿਹਾ ਹੁੰਦਾ ਪਾਠ ਸੁਣ ਰਿਹਾ ਸਾਰਾ ਟੱਬਰ। ਉਹ ਮੁੜ ਮੁੜ ਦਰਵਾਜ਼ੇ ਵੱਲ ਵੇਂਹਦਾ, ਉਹ ਬਾਰ-ਬਾਰ ਵੇਂਹਦਾ ਵੀ ਕੀ ਆਇਆ ਬਾਹਰ। ਫਿਰ ਭੱਜ ਕੇ ਬਾਹਰ ਵੇਂਹਦੇ ਆ ਵੀ ਕਿਹੜੀ ਗੱਡੀ ਤੇ ਆਇਆ ਸਮਾਨ, ਮੋਟਰਸਾਈਕਲ ਆਇਆ, ਗੱਡੀ ਆਈ। ਫਿਰ ਉਹ ਚਾਬੀ ਫੜਾਉਂਦੇ ਇਦਾਂ ਮੂਵੀ ਵਾਲੇ ਦੇ ਸਾਹਮਣੇ ਇਦਾਂ, ਏਦਾਂ ਉਹਨਾਂ ਦੇ ਪ੍ਰਾਹੁਣਿਆਂ ਫੜ, ਡੁੱਬ ਕੇ ਮਰ ਜਾ, ਹੁਣੀ ਕਹਿ ਦੇ ਵੀ ਨਹੀਂ ਭਾਈ ਮੈਂ ਭਿਖਾਰੀ ਥੋੜਾ। ਪਰ ਨਹੀਂ, ਇੰਨੀ ਅਣਖ ਤੇ ਚਾਲੀ ਪੰਜਾਹ ਹਜ਼ਾਰ ਦਾ ਕੌਣ ਨੁਕਸਾਨ ਕਰਾਉਂਦਾ ਬਈ? ਇੰਨੀ ਅਣਗੈਰਤ ਹੈ ਨਹੀਂ, ਗੁੱਸਾ ਨਾ ਮਨਾਏ। ਹੁਣ ਕਈਆਂ ਨੂੰ ਗੁੱਸਾ ਲੱਗਣਾ, ਇੱਕ ਦੂਜੇ ਵੱਲ ਨਾ ਵੇਖ ਕੇ ਹੋ ਸਕਦਾ ਕਿ ਇਹਦਾ ਤਾਜ਼ਾ ਆਨੰਦ ਕਾਰਜ ਵੀ ਹੋਇਆ ਹੋਵੇ। ਗੁਰੂ ਬਖਸ਼ਿਸ਼ ਕਰੇ ਜੇ ਸਾਨੂੰ ਸਮਝ ਆ ਜਾਏ, ਜੇ ਕੁਝ ਗਲਤੀਆਂ ਕਰ ਬੈਠੇ ਆ ਤੇ ਆਉਣ ਵਾਲੇ ਬੱਚਿਆਂ ਸਾਹਮਣੇ, ਮੈਂ ਵੀ ਗ੍ਰਸਤੀ ਹਾਂ, ਸਾਡੇ ਵੀ ਬੱਚੇ ਨੇ, ਅਸੀਂ ਵੀ ਪਰਿਵਾਰਾਂ 'ਚ ਰਹਿੰਦੇ ਹਾਂ, ਨਿਯਮ ਬਣੇ ਤਾਂ ਕਿ ਕਿਸੇ ਨੂੰ ਹਸਪੀਟਲ ਦੇ ਬਾਹਰ ਲਿਖੀ ਹੋਈ ਤੁਕ ਨਹੀਂ ਮਿਟਾਈ ਜਾਣੀ ਵੀ ਇੱਥੇ ਭਰੂਣ ਟੈਸਟ ਨਹੀਂ ਹੁੰਦਾ ਜਦੋਂ ਤੱਕ ਨਿਯਮ ਨਹੀਂ ਵਧੀਆ ਬਣਦੇ। ਤੇ ਇਹੋ ਜਿਹੀਆਂ ਸਾਧਾਂ ਨੂੰ ਕਰੜੀਆਂ ਸਜ਼ਾਵਾਂ ਨਹੀਂ ਦਿੱਤੀਆਂ ਜਾਂਦੀਆਂ ਜਿਹੜੇ ਕੇਵਲ ਪੁੱਤਾਂ ਦੀਆਂ ਅਰਦਾਸਾਂ ਕਰਦੇ ਨੇ, ਉਹ ਧੀਆਂ ਦੀਆਂ ਅਰਦਾਸਾਂ ਕੌਣ ਕਰੇਗਾ? ਆਹ ਧੀਆਂ ਨੇ ਜੈਕਾਰਾ ਛੱਡਿਆ, ਆ ਸਾਡੀਆਂ ਪੁੱਤਰਾਂ ਧੀਆਂ ਦੇ ਜੈਕਾਰੇ ਨੇ, ਬਜ਼ੁਰਗਾਂ ਕੋਲੋਂ ਤੇ ਜੈਕਾਰਾ ਵੀ ਨਹੀਂ ਨਿਕਲਦਾ। ਔਖਾ ਬਈ ਔਖਾ, ਬਾਬਾ ਤੇਰੇ ਰਸਤੇ ਤੇ ਤੁਰਨਾ ਬੜਾ ਔਖਾ ਹੈ, ਔਖਾ। ਨਿਯਮ ਬਣਾਓ। ਇਹ ਸਮਾਗਮਾਂ ਦਾ ਅਰਥ ਨਹੀਂ ਵੀ ਬੜੀ ਵਧੀਆ ਦਾਲ ਸੀ, ਪਨੀਰ ਬੜਾ ਵਧੀਆ ਪਾਇਆ ਸੀ, ਪਕੌੜੇ ਬੜੇ ਕਮਾਲ ਦੇ ਸੀ, ਇਹ ਤੇ ਘਰਾਂ 'ਚ ਵੀ ਖਾਂਦੇ ਆਪਾਂ ਰੋਜ਼। ਨਿਯਮ ਪਾਲੋ ਨੌਜਵਾਨੋ, ਪ੍ਰਣ ਕਰ ਲਓ ਵੀ ਜਦੋਂ ਮੈਂ ਆਨੰਦ ਕਾਰਜ ਕਰਾਉਣਾ, ਸਾਰੀ ਜ਼ਿੰਦਗੀ ਉਹ ਲੜਕੀ ਤੁਹਾਡੇ ਪਰਿਵਾਰ ਦਾ ਸਤਿਕਾਰ ਕਰੇਗੀ, ਜਿਹਨੂੰ ਇਹ ਅਹਿਸਾਸ ਕਰਾਤਾ ਪਿੱਛੇ ਰੱਖਿਆ ਕਿ ਜੇ ਮੈਨੂੰ ਧੀ ਮਿਲ ਗਈ ਹੈ, ਮੇਰੀ ਪਤਨੀ ਘਰ ਆ ਗਈ ਹੈ, ਇੱਜ਼ਤ ਇੱਕ ਦੂਜੇ ਦੇ ਆ ਕੁੜਮ ਕੁੜਮਾਈ ਆਇਆ ਬਲਰਾਮ ਜੀਓ, ਸਤ ਸੰਤੋਖ ਭਾਉ ਕੁੜਮ ਕੁੜਮਾਈ, ਇਹ ਸ਼ਬਦ ਐਵੇਂ ਨਹੀਂ ਸੀ। ਅੱਜ ਤਾਂ ਸੰਤੋਖ ਰਿਹਾ ਹੀ ਨਹੀਂ ਕੁੜਮਾਂ 'ਚ। ਉਦੋਂ ਤੇ ਜੱਫੀਆਂ ਪਾਉਂਦੀ ਤਾਂ ਮੁੰਦਰੀ ਪਾਉਂਦਾ, ਜਦੋਂ ਤਲਾਕ ਹੁੰਦਾ ਨਾ ਉਦੋਂ ਤਾਨੇ ਦਿੰਦਾ, ਏਦਾਂ ਐ ਉਂਗਲ ਕਰਦਾ ਅਦਾਲਤ ਵਿੱਚ। ਆ ਆ ਹਾਲਾਤ ਨੇ ਸਾਡੇ, ਬੜੇ ਨਾਜ਼ੁਕ ਰਿਸ਼ਤੇ ਸੀ, ਪਰ ਕਿਸ ਦੌਰ ਤੇ ਕਿਸ ਮੋੜ ਤੇ ਆਣ ਕੇ ਖੜੇ ਹਾਂ ਆਪਾਂ। ਵਾਪਸ ਪਰਤੋ, ਪੁੱਤਰ ਦਾ ਆਨੰਦ ਕਾਰਜ ਹੋ ਜਾਏ, ਔਲਾਦ ਦੇ ਦੋ ਚਾਰ ਸਾਲ ਨਹੀਂ ਵੀ ਹੋਈ, ਇਸ ਦਰ ਤੋਂ ਆਣ ਕੇ ਮੰਗੋ, ਕਿਸੇ ਹੋਰ ਦਰ ਤੇ ਨਾ ਜਾਓ। ਵੀ ਉੱਥੇ ਮੈਂ ਪੁੱਛਣਾ ਚਾਹੁੰਦਾ, ਮੇਰਾ ਸਵਾਲ ਹੈ, live ਜਾ ਰਿਹਾ, ਤੁਸੀਂ ਘਰਾਂ 'ਚ ਬੈਠੇ ਸੁਣ ਰਹੇ ਹੋ, ਤੁਸੀਂ ਇੱਥੇ ਕੱਲ੍ਹ ਨੂੰ ਰਿਕਾਰਡਿੰਗ ਇੰਟਰਨੈਟ ਤੇ ਪਵੇਗੀ। ਮੈਂ ਇੱਕ ਸਵਾਲ ਕਰਨਾ ਚਾਹੁੰਦਾ ਵੀ ਜਿਹੜੇ ਕਹਿੰਦੇ ਸਾਡੀ ਘਰ ਔਲਾਦ ਨਹੀਂ ਸੀ ਹੁੰਦੀ, ਬਾਬਾ ਜੀ ਦੀ ਅਰਦਾਸ ਨਾਲ ਪੁੱਤਰ ਹੋਇਆ, ਕੀ ਕਦੀ ਪੁੱਛੋਗੇ ਬਾਬਾ ਜੀ ਤੁਹਾਨੂੰ ਏਜੰਸੀ ਮਿਲੀ ਹੈ ਪੁੱਤਰਾਂ ਦੀ? ਜਿਵੇਂ ਏਜੰਸੀ ਹੁੰਦੀ ਨਾ, ਟੋਇਟਾ ਗੱਡੀ ਨੇ ਟੋਇਟਾ ਕੰਪਨੀ ਦੀਆਂ ਗੱਡੀਆਂ ਵੇਚਣੀਆਂ, ਮਹਿੰਦਰਾ ਨੇ ਮਹਿੰਦਰਾ ਦੀਆਂ ਵੇਚਣੀਆਂ, ਇੱਕ ਦੂਜੇ ਦੀ ਕੰਪਨੀ ਤੇ ਗੱਡੀ ਅੰਦਰ ਐਂਟਰ ਨਹੀਂ ਹੋਣ ਦਿੰਦੀ। ਇਹਨਾਂ ਨੂੰ ਲੱਗਦਾ ਨਹੀਂ ਧੀਆਂ ਵਾਸਤੇ ਕੋਈ ਬਾਬਾ ਹੋਇਆ ਤੇ ਦੱਸਿਓ ਜ਼ਰੂਰ ਮੈਨੂੰ, ਇੱਕ ਵਾਰ ਜ਼ਰੂਰ ਦੱਸਿਓ ਮੈਨੂੰ। ਇਹਦਾ ਅਰਥ ਧੀਆਂ ਵਾਸਤੇ ਕੋਈ ਅਰਦਾਸ ਕਰਨੀ। ਉਹ ਭੈਣੋ ਤੁਸੀਂ ਹੋ ਜਾਓ ਬਾਗੀ, ਤੁਸੀਂ ਸੱਚ ਦੇ ਸਾਹਮਣੇ ਆਣ ਕੇ ਖਲੋ ਜਾਓ। ਪਰ ਨਹੀਂ, ਇਹ ਵੀ ਬਾਬਿਆਂ ਨੂੰ ਮੱਥੇ ਟੇਕ ਟੇਕ ਕੇ, ਜਿਨ੍ਹਾਂ ਨੇ ਔਰਤ ਨੂੰ ਪੈਰ ਦੀ ਜੁੱਤੀ ਕਿਹਾ, ਨਮਸਕਾਰਾਂ ਕਰ ਕਰਕੇ ਅਸੀਂ ਸਧਾਰਨ ਬੰਦਿਆਂ ਨੂੰ ਸਿਰ ਤੇ ਜਾ ਚੜਾਇਆ ਹੈ। ਜੇ ਤੁਲਸੀ ਵਰਗਿਆਂ ਨੇ ਕਿਹਾ ਸੀ ਇਹ ਢੋਲ ਹੈ, ਪਸ਼ੂ ਗਵਾਰ, ਸ਼ੂਦਰਾਂ ਦੀ ਕਤਾਰ 'ਚ ਲਿਆ ਕੇ ਔਰਤ ਨੂੰ ਖੜਾ ਕਰਤਾ, ਘੱਟ ਇਹਨਾਂ ਨੇ ਵੀ ਨਹੀਂ ਕੀਤੀ ਸੀ।
ਪਰ ਨਾ, ਅਸੀਂ ਉੱਥੇ ਖਲੋਤੇ ਹਾਂ। ਵਾਪਸ ਪਰਤੋ। ਧੀਆਂ ਤੇ ਪੁੱਤਰਾਂ 'ਚ ਕੋਈ ਫਰਕ ਨਹੀਂ, ਸਾਡੇ ਵਾਸਤੇ ਧੀ ਵੀ ਪੁੱਤਰ ਹੈ। ਇਹ ਆਪਣੀ ਸੁਰਤ ਵਿੱਚ ਗੱਲ ਬਿਠਾ ਲਓ, ਇਹ ਭਰਮ ਕੱਢੋ ਆਪਣੀ ਜ਼ਿੰਦਗੀ ਵਿੱਚੋਂ। ਸਾਧੋ, ਇਹ ਜੱਗ ਭਰਮ ਭੁਲਾਨਾ, ਇਹ ਜਗਤ ਭਰਮ ਵਿੱਚ ਭੁੱਲਾ ਹੋਇਆ। ਕੋਈ ਸੇ ਕਰਾ ਕੇ ਦੇਈ ਜਾਂਦਾ ਹੈ, ਕੋਈ ਲਾਚੀਆਂ ਕਰਾ ਕੇ ਦੇਈ ਜਾਂਦਾ ਹੈ, ਕੋਈ ਲੌਂਗ ਕਰਾ ਕੇ ਦੇਈ ਜਾਂਦਾ ਹੈ, ਕੋਈ ਜਲ ਦੇ ਵਿੱਚ ਫੂਕਾਂ ਮਾਰ ਮਾਰ ਕੇ ਦੇਈ ਜਾਂਦਾ ਹੈ, ਤੇ ਭਰਮ ਵਿੱਚ ਪਿਆ ਹੋਇਆ ਹੈ ਸਮਾਜ। ਕੰਮ ਬੜਾ ਸੌਖਾ ਹੈ ਜੀ, ਅਗਲਿਆਂ ਦੀਆਂ ਦੁਕਾਨਾਂ ਚੱਲ ਰਹੀਆਂ ਨੇ, ਲੋਕ ਪ੍ਰਭਾਵਿਤ ਹੋ ਜਾਂਦੇ ਨੇ। ਵਾਪਸ ਪਰਤੋ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਨਾਲ ਜੁੜੋ।